ਦੋਰਾਹਾ ਦੇ ਰਿਹਾਇਸ਼ੀ ਇਲਾਕੇ ਦੇ ਨੇੜੇ ਇੱਕ ਬੰਬਨੁਮਾ ਚੀਜ਼ ਮਿਲੀ। ਜਦੋਂ ਕੁਝ ਵਿਅਕਤੀਆਂ ਵੱਲੋਂ ਐਸਐਚਓ ਦੋਰਾਹਾ ਰਾਓ ਬਰਿੰਦਰ ਸਿੰਘ ਨੂੰ ਇਸ ਬਾਰੇ ਸੂਚਿਤ ਕੀਤਾ ਗਿਆ, ਤਾਂ ਉਹਨਾਂ ਨੇ ਤੁਰੰਤ ਇਸ ਦੀ ਸੂਚਨਾ ਮਾਣਯੋਗ ਐਸਐਸਪੀ ਖੰਨਾ ਨੂੰ ਦਿੱਤੀ। ਐਸਐਸਪੀ ਖੰਨਾ ਵੱਲੋਂ ਪੀਏਪੀ ਬੰਬ ਰੋਧਕ ਦਸਤਾ ਮੰਗਵਾਇਆ ਗਿਆ, ਜਿਸ ਨੇ ਪੁਸ਼ਟੀ ਕੀਤੀ ਕਿ ਇਹ ਹੋਰ ਕੋਈ ਚੀਜ਼ ਨਹੀਂ ਬਲਕਿ ਬੰਬ ਹੀ ਹੈ, ਜਿਸ ਨੂੰ ਇਸ ਬੰਬ ਰੋਧਕ ਦਸਤੇ ਵੱਲੋਂ ਡਿਫਿਊਜ਼ ਕੀਤਾ ਗਿਆ।
ਹਾਂਜੀ ਸਰ, ਸੁਣਨ ਦੇ ਵਿੱਚ ਆਇਆ ਵੀ ਦੁਰਾਹਾ ਦੇ ਵਿੱਚ ਸਰ ਇੱਕ ਬੰਬ ਮਿਲਿਆ ਜੀ, ਕੀ ਕਹਿਣਾ ਤੁਹਾਡਾ ਇਸ ਨੂੰ ਲੈ ਕੇ ਜੀ?
ਇਹ ਕੱਲ੍ਹ ਇੱਕ ਪ੍ਰਾਈਵੇਟ ਬੰਦੇ ਨੇ ਸਾਨੂੰ ਇਤਲਾਹ ਦਿੱਤੀ ਸੀ ਵੀ ਕੋਈ ਬੰਬਨੁਮਾ ਚੀਜ਼ ਬੋਪਰਾ ਰੋਡ ਤੇ ਖਾਲੀ ਪਲਾਟ ਦੇ ਵਿੱਚ ਪਈ ਆ।
ਹੂੰ।
ਇਤਲਾਹ ਮਿਲਣ ਤੇ ਐਸਐਚਓ ਦੋਰਾਹਾ ਨੇ ਇਮੀਡੀਏਟਲੀ ਉੱਥੇ ਜਾ ਕੇ ਉਸ ਸ਼ੈੱਲ ਨੂੰ ਸੈਂਡ ਬੈਗ ਦੇ ਨਾਲ ਕਵਰ ਕੀਤਾ ਤੇ ਬੰਬ ਡਿਸਪੋਜ਼ਲ ਟੀਮ ਨੂੰ ਇਤਲਾਹ ਕੀਤੀ, ਜਿਨ੍ਹਾਂ ਨੇ ਅੱਜ ਪਹੁੰਚ ਕੇ ਇਹਨੂੰ ਡਿਸਪੋਜ਼ ਆਫ ਕੀਤਾ।
ਕੀ ਉਹ ਬੰਬੇ ਸੀਗਾ ਜੀ?
ਉਹਨਾਂ ਦੇ ਦੱਸਣ ਮੁਤਾਬਕ, ਟੀਮ ਦੇ ਦੱਸਣ ਮੁਤਾਬਕ, ਇਹ ਜਿਹੜਾ ਉੱਨੀ ਸੌ ਸਤਾਹਠ ਅਠਾਹਠ ਦਾ ਬਣਿਆ ਹੋਇਆ ਇੱਕ ਸ਼ੈੱਲ ਸੀਗਾ ਆਰਮੀ ਦਾ।
ਅੱਛਾ ਜੀ।
ਕਿਉਂਕਿ ਸਾਡੇ ਪਿਛਲੇ ਕੁਝ ਦਿਨਾਂ ਦੇ ਵਿੱਚ ਇੱਕ ਮਹੀਨਾ ਨਹਿਰ ਬੰਦ ਰਹੀ ਆ, ਸਾਨੂੰ ਹੋ ਸਕਦਾ ਕਿਸੇ ਨੇ ਉੱਥੋਂ ਅਮ, ਬੰਦ ਨਹਿਰ ਦੇ ਵਿੱਚੋਂ ਕੱਢ ਕੇ ਬਾਹਰ ਸੁੱਟਤਾ ਹੋਵੇ, ਪਰ ਉਹ ਅੱਜ ਸੇਫਲੀ ਉਹਨੂੰ ਡਿਸਪੋਜ਼ ਆਫ ਕਰਕੇ ਤੇ ਖਤਮ ਕਰ ਦਿੱਤਾ ਗਿਆ।
ਠੀਕ ਹੈ ਜੀ। ਕੋਈ ਮਤਲਬ ਪੁਲਿਸ ਦੀ ਤੁਸੀਂ ਹੋਰ ਡਿਊਟੀ ਲਗਾਈ ਹੈ ਤਾਂ ਕਿ ਹੋਰ ਦੇਖਿਆ ਜਾ ਸਕੇ ਵੀ ਕੋਈ ਹੋਰ ਇਦਾਂ ਦੀ ਕੋਈ?
ਉਹ ਨਹਿਰ ਦੇ ਨਾਲ ਨਾਲ ਜਿੰਨਾ ਵੀ ਖਾਲੀ ਏਰੀਆ ਨਾ, ਉੱਥੇ ਪੈਟਰੋਲਿੰਗ ਪਾਰਟੀ ਹੈਗੀਆਂ ਸਾਡੀਆਂ। ਉਹਨਾਂ ਨੂੰ ਦੱਸਿਆ ਗਿਆ ਵੀ ਜੇ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਮਿਲਦੀ ਆ ਤਾਂ ਇਤਲਾਹ ਸਾਨੂੰ ਦੇਣ, ਤਾਂ ਕਿ ਇਹ ਬੰਬ ਡਿਸਪੋਜ਼ਲ ਟੀਮ ਰਾਹੀਂ ਇਹਨੂੰ ਡਿਸਪੋਜ਼ ਆਫ ਕਰਾਇਆ ਜਾਵੇ।
प्रॉपर्टी बेचने और खरीदने के लिए संपर्क करें फेयर डील प्रॉपर्टीज।